ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਦੇਸ਼ ਵਿਆਪੀ ਹੜਤਾਲ ਨੂੰ ਸਫਲ ਬਣਾਉਣ ਲਈ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਤੇ ਪੈਨਸ਼ਨ ਐਸੋਸੀਏਸ਼ਨ ਵੱਲੋਂ ਅੱਜ ਐਕਸੀਅਨ ਦਫ਼ਤਰ ਬਿਜਲੀ ਬੋਰਡ ਨਾਭਾ ਵਿਖੇ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਗਿਆ। ਆਗੂਆਂ ਨੇ ਸੰਬੋਧਨ ਕਰਦੇ ਹੋਏ ਦੱਸਿਆ ਕਿ ਬਿਜਲੀ ਬਿੱਲ, ਬੀਜ ਸੋਧ ਬਿੱਲ, ਲੇਬਰ ਕੋਡ ਬਿੱਲ, ਮਨਰੇਗਾ ਸੋਧ ਬਿੱਲ ਅਤੇ ਖੇਤੀਬਾੜੀ ਨੂੰ ਤਬਾਹ ਕਰਨ ਵਾਲਾ ਅਮਰੀਕਾ ਭਾਰਤ ਦੇ ਸਮਝੌਤੇ ਨੂੰ ਰੱਦ ਕਰਵਾਉਣ ਤੱਕ ਸੰਘਰਸ਼ ਕੀਤਾ ਜਾਵੇਗਾ। ਬਿਜਲੀ ਬੋਰਡ ਦੀਆਂ ਜ਼ਮੀਨਾਂ ਪੰਜਾਬ ਸਰਕਾਰ ਵੇਚ ਰਹੀ ਹੈ, ਇਸ ਦਾ ਵਿਰੋਧ ਕਰਨ ਦੀ ਚੇਤਾਵਨੀ ਦਿੱਤੀ। ਮੋਦੀ ਤੇ ਟਰੰਪ ਦਾ ਪੁਤਲਾ ਫੂਕਿਆ ਗਿਆ।
ਜੇਲ੍ਹਾਂ ਤੋਂ ਨਹੀਂ ਡਰਦੇ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ। ਮੰਗ ਮੰਗ ਕੇ ਦੇਖ ਲਿਆ,
ਜ਼ੋਰ ਅਜ਼ਮਾ ਕੇ ਦੇਖਾਂਗੇ।
ਮੰਗ ਮੰਗ ਕੇ ਦੇਖ ਲਿਆ,
ਜ਼ੋਰ ਅਜ਼ਮਾ ਕੇ ਦੇਖਾਂਗੇ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਖੇਤੀ ਬਿੱਲ ਵਾਪਸ ਲਓ!
ਵਾਪਸ ਲਓ, ਵਾਪਸ ਲਓ!
ਮੋਦੀ ਟਰੰਪ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਟਰੰਪ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਿਜਲੀ ਸੋਧ ਬਿੱਲ ਵਾਪਸ ਲਓ!
ਵਾਪਸ ਲਓ, ਵਾਪਸ ਲਓ!
ਨਰੇਗਾ ਕਾਨੂੰਨ ਵਾਪਸ ਲਓ!
ਵਾਪਸ ਲਓ, ਵਾਪਸ ਲਓ!
ਬੀਜ ਸੋਧ ਬਿੱਲ ਵਾਪਸ ਲਓ!
ਵਾਪਸ ਲਓ, ਵਾਪਸ ਲਓ!
ਮੋਦੀ ਟਰੰਪ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੋਦੀ ਟਰੰਪ ਗੱਠਜੋੜ ਮੁਰਦਾਬਾਦ!
ਮੁਰਦਾਬਾਦ!
ਜਥੇਬੰਦੀਆਂ ਦੇ ਸੱਦੇ ਦੇ ਉੱਤੇ ਅੱਜ ਦੇਸ਼ ਵਿਆਪੀ ਜਿਹੜੀ ਹੜਤਾਲ ਹੈ ਭਾਰਤ ਦੇ ਵਿੱਚ ਕੀਤੀ ਗਈ ਹੈ, ਉਹਦੇ ਸੰਬੰਧ ਦੇ ਵਿੱਚ ਪੰਜਾਬ ਦੇ ਵਿੱਚ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚਾ ਸਾਂਝੇ ਤੌਰ ਦੇ ਉੱਤੇ ਇਸ ਦੀ ਹਮਾਇਤ ਦੇ ਵਿੱਚ ਅੱਜ ਜਿਹੜਾ ਰੋਸ ਪ੍ਰਦਰਸ਼ਨ ਲਈ ਪਹੁੰਚਿਆ। ਦੇਖੋ, ਹਰੇਕ ਡਿਪਾਰਟਮੈਂਟ ਦਾ ਆਪਦੇ ਆਪਦੇ ਪੱਧਰ ਤੇ ਇਹ ਹੈ ਪ੍ਰੋਗਰਾਮ ਜੀ, ਕਿਉਂਕਿ ਜਿਹੜੀਆਂ ਬਿਜਲੀ ਮੁਲਾਜ਼ਮ ਨੇ ਉਹ ਜ਼ਿਆਦਾਤਰ ਆਪਦੇ ਗੇਟਾਂ ਤੇ ਰੈਲੀਆਂ ਕਰਨਗੇ, ਜਿਹੜੇ ਟੀਚਰ ਨੇ ਉਹ ਆਪਦੇ ਉਹਦੇ ਨਾਲ ਕਰਨਗੇ, ਜਿਹੜੀਆਂ ਰੋਡਵੇਜ਼ ਬੱਸਾਂ ਨੇ ਜਾਂ ਜਾਣੀ ਉਹ ਬੈਂਕਾਂ ਵਾਲੇ ਨੇ, ਸਾਰਿਆਂ ਦਾ ਆਪਦੇ ਆਪਦੇ ਪੱਧਰ ਦਾ ਪ੍ਰੋਗਰਾਮ ਹੈ। ਪਰ ਸੰਯੁਕਤ ਮੋਰਚੇ ਦਾ ਇਹ ਪ੍ਰੋਗਰਾਮ ਹੈ ਧਰਨਿਆਂ ਦਾ, ਰੋਸ ਧਰਨਿਆਂ ਦਾ। ਅੱਜ ਉਸ ਰੋਸ ਧਰਨੇ ਵਜੋਂ ਅੱਜ ਐਕਸੀਅਨ ਦਫ਼ਤਰ ਨਾਭਾ ਬਿਜਲੀ ਬੋਰਡ ਦੇ ਅਸੀਂ ਜਿਹੜਾ 11 ਵਜੇ ਤੋਂ ਲੈ ਕੇ 1 ਵਜੇ ਤੱਕ ਧਰਨਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਕਰਾਂਗੇ। ਇਹ ਰੋਸ ਪ੍ਰਦਰਸ਼ਨ ਜਿਹੜੀਆਂ ਚਾਰ ਤਾਂ ਮੇਨ ਮੰਗਾਂ ਨੇ ਜੀ, ਬਿਜਲੀ ਬਿੱਲ 2025, ਬੀਜ ਸੋਧ ਬਿੱਲ ਅਤੇ ਜਿਹੜਾ ਲੇਬਰ ਐਕਟ ਕੋਡ ਚਾਰ ਬਣਾ ਤੇ ਉਹਦੇ ਵਿਰੋਧ ਦੇ ਵਿੱਚ, ਚੌਥਾ ਹੈਗਾ ਮਨਰੇਗਾ ਦੇ ਵਿੱਚ। ਇਹ ਜਿਹੜੀਆਂ ਮੰਗਾਂ ਨੂੰ ਲੈ ਕੇ ਪਹਿਲਾਂ ਚੱਲੇ ਹੋਏ ਆ, ਉਹਨਾਂ ਤੇ ਹੀ ਪ੍ਰਦਰਸ਼ਨ ਜਾਰੀ ਹੈ। ਔਰ ਇੱਕ ਇਹ ਹੈ ਕਿ ਕਿਸਾਨ ਜਥੇਬੰਦੀਆਂ, ਜਿਹੜਾ ਅਮਰੀਕਾ ਦੀ ਟਰੰਪ ਤੇ ਮੋਦੀ ਸਰਕਾਰ ਦੀ ਡੀਲ ਹੋਈ ਹੈ ਹੁਣ ਖੇਤੀਬਾੜੀ ਦੇ ਉਹਦੇ ਦੇ ਉੱਤੇ, ਅੱਜ ਮੋਦੀ ਦਾ ਤੇ ਟਰੰਪ ਦਾ ਪੁਤਲਾ ਵੀ ਫੂਕਿਆ ਜਾਊ ਔਰ ਉਹਦਾ ਵਿਰੋਧ ਆ ਜਿਹੜਾ ਅਸੀਂ ਲਗਾਤਾਰ ਕਰ ਰਹੇ ਹਾਂ ਕਿ ਕਿਸਾਨੀ ਹੈ ਜਿਹੜੀ ਲਈ ਮੰਡੀ ਖੋਲਤੀ। ਔਰ ਉਹਦੇ ਅਗਲੀ ਗੱਲ ਇਹ ਆ ਰਹੀ ਹੈ ਕਿ ਹਜੇ ਤੱਕ ਭਾਰਤ ਸਰਕਾਰ ਜਾਂ ਭਾਰਤ ਦਾ ਪ੍ਰਧਾਨ ਮੰਤਰੀ ਜਾਂ ਖੇਤੀ ਮੰਤਰੀ ਇਹ ਕਹਿਣ ਲਈ ਤਿਆਰ ਨਹੀਂ ਹੈਗਾ ਕਿ ਡੀਲ ਕੀ ਹੋਈ ਹੈ। ਉਹਦੇ 'ਚ ਇਹ ਹੈ ਕਿ ਸਿੱਧੇ ਦਾ ਸਿੱਧਾ ਜੋ ਆ ਰਿਹਾ ਕਿ ਜੇਕਰ ਉਹ GM ਫਸਲਾਂ ਜਿਹੜੀਆਂ ਬਾਹਰਲੀਆਂ ਕੰਪਨੀਆਂ ਦੀਆਂ ਫਸਲਾਂ ਨੇ, ਕਿਉਂਕਿ ਉੱਥੇ ਦਾ ਕਿਸਾਨ ਹੈ ਜਿਹੜਾ ਉਹ 100 ਏਕੜ ਵਾਲਾ, ਪੰਜਾਬ ਦਾ ਕਿਸਾਨ ਹੈ ਜਿਹੜਾ ਉਹ 3.5 ਏਕੜ ਵਾਲਾ, ਇਹਨਾਂ ਦਾ ਕੰਪੀਟੀਸ਼ਨ ਸਰਕਾਰ ਨੇ ਕਰਾਤਾ, ਕਿਉਂਕਿ ਪੰਜਾਬ ਦਾ ਕਿਸਾਨ ਹੈ ਜਿਹੜਾ ਉਹ ਕੰਪੀਟੀਸ਼ਨ 'ਚ ਨਹੀਂ ਜਾ ਸਕਦਾ, ਕਿਉਂਕਿ 1000 ਵਾਲੇ ਦੇ ਆਪਣੀਆਂ ਫੈਸਿਲਿਟੀਆਂ ਨੇ, 3.5 ਏਕੜ ਵਾਲੇ ਦੀਆਂ ਆਪਦੀਆਂ ਨੇ। ਇਸ ਲਈ ਅਸੀਂ ਇਸ ਦੀ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਨਾਲ ਦੀ ਨਾਲ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਸਹੀ ਅਰਥਾਂ 'ਚ ਲੋਕਾਂ ਦੀ ਚੁਣੀ ਹੋਈ ਸਰਕਾਰ ਕਿਉਂ ਨਹੀਂ ਦੱਸਦੀ ਕਿ ਲੋਕਾਂ ਦੇ ਹੱਕ 'ਚ ਫੈਸਲਾ ਹੈ ਜਾਂ ਵਿਰੋਧ 'ਚ ਫੈਸਲਾ।
ਅੱਜ ਜਿਹੜੀ ਮਤਲਬ ਕਿ 12 ਫਰਵਰੀ ਜਿਹੜੀ ਹੜਤਾਲ ਆ ਗਈ, ਜਿਹੜੀ ਟ੍ਰੇਡ ਜਥੇਬੰਦੀਆਂ ਵੱਲੋਂ ਸਾਰੇ ਭਾਰਤ ਦੇ ਵਿੱਚ ਕੀਤੀ ਜਾ ਰਹੀ ਹੈਗੀ, ਇਹਦੇ ਵਿੱਚ ਮਜ਼ਦੂਰ, ਮੁਲਾਜ਼ਮ, ਕਿਸਾਨ, ਜਿੰਨੇ ਵੀ ਕਿਰਤੀ ਲੋਕ ਨੇ, ਚਾਹੇ ਮਨਰੇਗਾ ਕਾਮੇ ਨੇ, ਸਾਰੇ ਹਿੱਸਾ ਲੈ ਰਹੇ ਨੇਗੇ। ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਜਿਹੜੀ ਸਾਡੀ ਮੋਦੀ ਸਰਕਾਰ ਆ ਗਈ, ਸਾਡੀ ਭਾਰਤ ਸਰਕਾਰ ਆ ਗਈ, ਉਹ ਮਤਲਬ ਕਿ ਸਾਡੇ ਇੰਡੀਆ ਜਿੰਨੇ ਵੀ ਸਾਧਨ ਨੇਗੇ, ਚਾਹੇ ਕਿਸਾਨੀ ਆ, ਚਾਹੇ ਸਾਡੇ ਆਹ ਪ੍ਰਾਈਵੇਟ ਸੈਕਟਰ ਨੇਗੇ, ਚਾਹੇ ਸਰਕਾਰੀ ਅਦਾਰੇ ਨੇ, ਉਹਨਾਂ ਨੂੰ ਵੇਚਣ ਤੇ ਲੱਗੀ ਹੋਈ ਹੈਗੀ। ਜਿਵੇਂ ਆਪਾਂ ਲੇਬਰ ਕਾਨੂੰਨਾਂ ਦੀ ਗੱਲ ਕਰ ਲਈਏ, ਪਹਿਲਾਂ ਬਹੁਤ ਮਤਲਬ ਕਿ ਜਿਹੜੇ ਮਜ਼ਦੂਰ ਪੱਖੀ ਕਾਨੂੰਨ ਹੁੰਦੇ ਸੀ, ਉਹਦੇ ਵਿੱਚ ਉਹਨਾਂ ਨੇ ਚਾਰ ਲੇਬਰ ਕੋਡ ਬਣਾ ਦਿੱਤੇ ਨੇਗੇ। ਮਨਰੇਗਾ ਸਕੀਮ ਉਹ ਖਤਮ ਕਰ ਦਿੱਤੀ ਗਈ ਹੈਗੀ। ਕਿਸਾਨੀ ਜਿਹੜਾ ਬਿੱਲ ਆਪਾਂ ਨੇ ਪਹਿਲਾਂ ਮਤਲਬ ਕਿ ਦਿੱਲੀ ਦੇ ਵਿੱਚ ਧਰਨੇ ਲਾ ਕੇ ਰੱਖੇ ਨੇਗੇ, ਉਦੋਂ ਕਿਸਾਨਾਂ ਨੇ ਲੜਾਈ ਲੜ ਕੇ ਜਿਹੜੇ ਉਹ ਬਿੱਲ ਮਤਲਬ ਕਿ ਰੱਦ ਕਰਵਾਏ ਸੀਗੇ। ਹੁਣ ਉਹਨਾਂ ਨੇ ਇੱਕ ਨਵਾਂ ਰਾਹ ਲੱਭ ਲਿਆ, ਜਿਹੜਾ ਅਮਰੀਕਾ ਦੇ ਟਰੰਪ ਨਾਲ ਸਮਝੌਤਾ ਕੀਤਾਗਾ ਜਿਹੜੀ ਮੋਦੀ ਸਰਕਾਰ ਨੇ ਅਮਰੀਕਾ ਦੀ ਸਰਕਾਰ ਨਾਲ। ਉਹਨਾਂ ਨੇ ਇਹ ਸਮਝੌਤਾ ਕੀਤਾ ਵੀ ਜਿੰਨਾ ਵੀ ਮਤਲਬ ਕਿ ਜਿਹੜਾ ਅਮਰੀਕਾ ਦਾ ਜਿੰਨਾ ਵੀ ਕਹਿ ਸਕਦੇ ਹਾਂ ਵੀ ਉੱਥੋਂ ਦੀ ਵਾਧੂ ਕੋਈ ਫਸਲ ਹੈ ਜਾਂ ਕੋਈ ਦੁੱਧ ਹੈ ਜਾਂ ਕੋਈ ਫਲ ਨੇਗੇ, ਉਹ ਸਿੱਧੇ ਰੂਪ ਦੇ ਵਿੱਚ ਇੱਥੋਂ ਜ਼ੀਰੋ ਜਿਹੜਾ ਉਹਨਾਂ ਨੂੰ ਮਤਲਬ ਕਿ ਕੋਈ ਟੈਕਸ ਨਹੀਂ ਲੱਗੂਗਾ, ਇੱਥੇ ਆ ਕੇ ਵੇਚ ਸਕਦੇ ਨੇ। ਮੇਰਾ ਕਹਿਣ ਦਾ ਭਾਵ ਹੈ ਜਿਹੜਾ ਅਮਰੀਕਾ ਦਾ ਗੋਹਾ ਕੂੜਾ ਵੀ ਹੈ, ਉਹ ਵੀ ਮਤਲਬ ਕਿ ਇੱਥੇ ਉਹ ਵੇਚ ਸਕਦੇ ਨੇਗੇ।
ਮੁਲਾਜ਼ਮਾਂ ਨੂੰ ਕੀ?
ਮੁਲਾਜ਼ਮਾਂ ਨੂੰ ਦੇਖੋ ਜੀ, ਮੁਲਾਜ਼ਮ ਜਿਹੜੇ ਅੱਜ ਅਸੀਂ ਇੱਥੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂਗੇ, ਜਿਹੜੇ ਸਾਡੀ ਆਹ ਮੋਦੀ ਸਰਕਾਰ ਹੈ ਉਹ 2025 ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਹੈਗੀ, ਜਿਹਦਾ ਅਸੀਂ ਮਤਲਬ ਕਿ ਵਿਰੋਧ ਕਰਦੇ ਹਾਂ। ਉਹ ਬਿੱਲ ਇੰਨਾ ਮਾੜਾ ਗਾ ਵੀ ਜਿਹੜੇ ਅੱਜ ਲੋਕ ਚਾਹੇ ਉਹ ਫ੍ਰੀ ਬਿਜਲੀ ਦੇ ਰੂਪ 'ਚ ਆਨੰਦ ਮਾਣ ਰਹੇ ਨੇਗੇ ਜਾਂ ਘੱਟ ਯੂਨਿਟਾਂ ਦੇ ਵਿੱਚ ਜਾਂ ਘੱਟ ਰੇਟ ਦੇ ਵਿੱਚ ਬਿਜਲੀ ਮਿਲ ਰਹੀ ਆ, ਉਹ ਸਾਰੀਆਂ ਜਿਹੜੀਆਂ ਗੱਲਾਂ ਨੇਗੀਆਂ ਬਸ ਉਹ ਗੱਲ ਬਾਹਰ ਹੋ ਜਾਣੀ ਹੈ। ਜੇ ਉਹ ਪ੍ਰਾਈਵੇਟ ਬਿੱਲ ਆ ਵੀ ਪਾਸ ਹੋ ਜਾਂਦਾਗਾ, ਜੇ ਅੱਜ ਅਸੀਂ ਆਪਦੇ ਘਰਾਂ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ ਨੇਗੀਆਂ, ਸਾਨੂੰ ਉਹਦੇ ਵਾਸਤੇ ਵੀ ਅਲੱਗ ਮੀਟਰ ਲਵਾਉਣਾ ਪਊਗਾ। ਠੀਕ ਹੈ, ਇੰਨਾ ਮਤਲਬ ਕਿ ਜਿਹੜੇ ਚਿੱਪ ਵਾਲੇ ਮੀਟਰ ਨੇਗੇ ਉਹ ਲੱਗ ਜਾਣੇ ਨੇਗੇ, ਜਦੋਂ ਮਤਲਬ ਕਿ ਉਹਦੇ ਵਿੱਚੋਂ ਪੈਸੇ ਖਤਮ ਹੋ ਜਾਇਆ ਕਰਨਗੇ ਤਾਂ ਲਾਈਟ ਬੰਦ ਹੋ ਜਾਇਆ ਕਰੂਗੀ। ਇਸ ਤਰ੍ਹਾਂ ਦੇ ਜਿਹੜੇ ਲੋਕ ਮਾਰੂ ਨੀਤੀਆਂ ਜਿਹੜੀਆਂ ਸਰਕਾਰ ਲਾਗੂ ਕਰ ਰਹੀ ਹੈਗੀ, ਇਸ ਕਰਕੇ ਅੱਜ ਅਸੀਂ ਸਾਰੇ ਮਤਲਬ ਕਿ ਮੁਲਾਜ਼ਮ, ਮਜ਼ਦੂਰ, ਕਿਸਾਨ ਇਕੱਠੇ ਹੋ ਕੇ ਨਾਭਾ ਡਿਵੀਜ਼ਨ 'ਚ ਧਰਨਾ ਦੇ ਰਹੇ ਹਾਂਗੇ, ਮੋਦੀ ਤੇ ਟਰੰਪ ਦਾ ਪੁਤਲਾ ਹੀ ਫੂਕਾਂਗੇ। ਜਦੋਂ ਤੱਕ ਇਹ ਬਿੱਲ ਮਤਲਬ ਕਿ ਰੱਦ ਨਹੀਂ ਹੁੰਦੇ ਜਾਂ ਸਾਡੇ ਨਾਲ ਕੋਈ ਬਹਿ ਕੇ ਗੱਲ ਨਹੀਂ ਕਰਦੇ ਕਿਸਾਨ ਜਥੇਬੰਦੀਆਂ ਨਾਲ, ਜਿਹੜੀ ਸਾਡੀ ਉਹ ਲੜਾਈ ਜਾਰੀ ਰਹੂਗੀ।
ਹੈਗਾ ਇਹ ਨੁਕਸਾਨ।
ਕਿਉਂਕਿ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਾਭਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ। ਕਿਉਂਕਿ ਜਿਹੜੀ ਅੱਜ ਇਹ 12 ਫਰਵਰੀ ਦੀ ਟ੍ਰੇਡਰ ਯੂਨੀਅਨ ਦੇ ਨਾਲ ਉਹਨਾਂ ਦੀ ਹਮਾਇਤ ਦੇ ਵਿੱਚ ਐਸਕੇਐਮ ਪੂਰੇ ਹਿੰਦੁਸਤਾਨ ਦੇ ਵਿੱਚ ਸਟ੍ਰਾਈਕ ਕਰ ਰਹੀ ਹੈ, ਹੜਤਾਲ ਕਰ ਰਹੀ ਆ, ਕਿਉਂਕਿ ਜਿਹੜਾ ਹੁਣ ਪਿੱਛੇ ਜੇ ਮੋਦੀ ਨੇ ਸਮਝੌਤਾ ਕੀਤਾ ਟਰੰਪ ਦੇ ਨਾਲ, ਉਹ ਬਹੁਤ ਹੀ ਘਾਤਕ ਸਮਝੌਤਾ। ਉਹਦੇ ਵਿੱਚ ਕਿਸਾਨੀ, ਮਜ਼ਦੂਰੀ, ਹਰੇਕ ਵਰਗ ਉਹ 'ਚ ਪ੍ਰਭਾਵਿਤ ਹੋਣਾ, ਕਿਉਂਕਿ ਜਿਹੜਾ ਉਧਰੋਂ ਸਮਾਨ ਆਉਣਾ, ਉਧਰੋਂ ਕਿਸਾਨਾਂ ਦੀਆਂ ਜਿਹੜੀ ਫਸਲਾਂ ਨੇ ਉਧਰੋਂ ਆਉਣਾ, ਉਹ ਫ੍ਰੀ ਯਾਨੀ ਕਿ 0% ਟੈਕਸ ਆ, ਤੇ ਜਿਹੜੀ ਕੋਈ ਇਧਰੋਂ ਆਈਟਮ ਜਾਣੀ ਆ ਆਪਣੀ ਇੰਡੀਆ ਦੇ ਵਿੱਚੋਂ, ਉਧਰ 18% ਲੱਗਣਾ। ਲੇਕਿਨ ਜਿਹੜੀ ਉਧਰੋਂ ਸਾਰੀਆਂ ਆਈਟਮ ਆਉਣਗੀਆਂ, ਉਹਦੇ ਵਿੱਚ ਆ ਕੇ ਪੂਰਾ ਖੇਤੀਬਾੜੀ ਜਿਹੜਾ ਮਹਿਕਮਾ ਆਪਣਾ ਕਿਸਾਨੀ, ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਾ, ਤੇ ਆਉਣ ਵਾਲੇ ਜਿਹੜੇ ਨਾਲ ਦੇ ਲੋਕ ਨੇ, ਜਿਵੇਂ ਮਜ਼ਦੂਰ ਨੇ, ਹੋਰ ਗਰੀਬ ਕਿਸਾਨ ਨੇ, ਉਹ ਸਾਰੇ ਟੋਟਲੀ ਪ੍ਰਭਾਵਿਤ ਹੋਣਗੇ। ਅਸੀਂ ਜਿਹੜਾ ਇਹ ਸਮਝੌਤਾ ਮੋਦੀ ਨੇ ਕੀਤਾ, ਉਹਦੇ ਵਿਰੋਧ ਦੇ ਵਿੱਚ ਅੱਜ 12 ਫਰਵਰੀ 2026 ਨੂੰ ਟ੍ਰੇਡ ਯੂਨੀਅਨ ਦੇ ਨਾਲ ਰਲ ਕੇ ਉਹਨਾਂ ਨੂੰ ਸਹਿਯੋਗ ਕਰਦੇ ਹੋਏ ਐਸਕੇਐਮ ਦੇ ਤਹਿਤ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਬੰਦ ਦਾ ਸੱਦਾ ਦਿੱਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਨੂੰ ਕੋਈ ਹੋਰ ਵੀ ਆਪਣੇ ਜਥੇਬੰਦੀਆਂ ਵੱਲੋਂ ਜਾਂ ਟ੍ਰੇਡ ਜਥੇਬੰਦੀਆਂ ਵੱਲੋਂ ਕੋਈ ਮੌਕਾ ਮਿਲੂਗਾ, ਸੰਘਰਸ਼ ਨੂੰ ਬਹੁਤ ਤਿੱਖਾ ਕਰਾਂਗੇ।